ਜਿਹੜਾ ਅੱਜ ਮੈਂ ਨਿਹਾਲ ਸਿੰਘ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਪਿਆ, ਇਹ ਕੀ ਕਾਰਨ ਆ ਮੇਨ ਜਿਹੜਾ ਅੱਜ ਪੁਤਲਾ ਫੂਕਿਆ ਪਿਆ?
ਦੇਖੋ, ਅਸੀਂ ਤਕਰੀਬਨ 2 ਮਹੀਨਿਆਂ ਦੇ ਉੱਤੋਂ ਅਸੀਂ ਕੋਈ 39 ਹਲਕੇ ਦੇ ਪੰਜਾਬ ਦੇ 39 ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਗਰੀਬਾਂ, ਮਜ਼ਦੂਰਾਂ ਤੇ ਔਰਤਾਂ ਵਾਸਤੇ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ, ਉਹਨਾਂ ਦੀ ਭਲਾਈ ਲਈ ਪਿੰਡ ਪਿੰਡ ਜਾ ਕੇ ਅਸੀਂ ਕੈਂਪ ਲਾ ਰਹੇ ਸੀ। ਤਾਂ ਅਚਾਨਕ ਕੱਲ੍ਹ ਦੇ ਦਿਨ ਪੂਰੇ ਪੰਜਾਬ ਦੇ ਬਹੁਤ ਵੱਡੇ ਲੀਡਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਕੈਂਪ ਜਿਹੜੇ ਉਹਨਾਂ ਨੇ ਕੈਂਪਾਂ ਤੋਂ ਜਿਹੜਾ ਸਾਡੇ ਬੰਦਿਆਂ ਨੂੰ ਉਹਨਾਂ ਨੇ ਧੱਕੇ ਦੇ ਨਾਲ ਜਿਹੜਾ ਉੱਥੋਂ ਤੋਰ ਦਿੱਤਾ, ਭਜਾ ਦਿੱਤਾ। ਸੋ ਇਸ ਕਰਕੇ ਕੱਲ੍ਹ ਸਾਡਾ ਵੀ ਜਿਹੜਾ ਨਿਹਾਲ ਸਿੰਘ ਹਲਕੇ ਦਾ ਜਿਹੜਾ ਕੈਂਪ ਪਿੰਡ ਡਾਲੇ ਲੱਗਾ ਹੋਇਆ ਸੀਗਾ, ਉੱਥੇ ਭਾਰੀ ਗਿਣਤੀ ਦੇ ਨਾਲ ਉੱਥੋਂ ਦਾ ਸੰਬੰਧਿਤ ਐਸਐਚਓ ਤੇ ਡੀਐਸਪੀ ਲੈ ਕੇ ਆਪਣੀ ਫੋਰਸ ਉੱਥੇ ਸਾਡੇ ਜਿਹੜੇ ਆ ਉਹ ਲੋਕ ਇਕੱਠੇ ਹੋਏ ਸਨ ਫਾਇਦਾ ਲੈਣ ਵਾਸਤੇ ਸਕੀਮਾਂ ਦਾ, ਔਰ ਉਹਨਾਂ ਨੂੰ ਉਹਨਾਂ ਨੇ ਖਦੇੜ ਦਿੱਤਾ। ਸੋ ਉਹਨਾਂ ਨੇ ਬਹੁਤ ਜ਼ਿਆਦਤੀ ਕਰਕੇ ਕੱਲ੍ਹ ਸਾਡੇ ਮੈਂ ਔਰ ਮੇਰੇ ਸਾਥੀਆਂ ਨੂੰ ਵੀ ਅਰੈਸਟ ਕਰ ਲਿਆ ਥਾਣਾ ਮਹਿਣਾ ਦੇ ਵਿੱਚ। ਇਸ ਤਰ੍ਹਾਂ ਸਾਡੇ ਹੋਰ ਸਾਥੀ ਜ਼ਿਲ੍ਹਾ ਪ੍ਰਧਾਨ ਤੇ ਹੋਰ ਟੀਮ ਨੂੰ ਜਿਹੜਾ ਥਾਣਾ ਸਦਰ ਮੋਗਾ ਦੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ। ਸੋ ਰਾਤ ਲੇਟ ਆਵਰ ਉਹਨਾਂ ਜਿਹੜਾ ਛੱਡਿਆ ਵਾ। ਸੋ ਇਹ ਸਾਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਇਸ ਲੜੀ ਦੇ ਤਹਿਤ ਅੱਜ ਇੱਥੇ ਵੀ ਜਿਹੜਾ ਪੁਤਲਾ ਫੂਕਦਾ ਜਿਹੜਾ ਲੱਗਿਆ ਪੰਜਾਬ ਸਰਕਾਰ ਦਾ। ਉਹ ਇਸ ਕਰਕੇ ਅੱਜ ਸਾਡਾ ਉਹੀ ਪ੍ਰੋਟੈਸਟ ਆ ਕਿ ਜਿਹੜਾ ਇਹ ਧੱਕੇ ਦੇ ਨਾਲ ਜਿਹੜੇ ਆ ਇਹ ਸਾਨੂੰ ਜਿਹੜਾ ਦਬਾ ਰਿਹਾ, ਕਿਉਂਕਿ ਇਹਨਾਂ ਨੂੰ ਜਿਹੜੇ ਉਹ ਫਿਕਰ ਵੀ ਹੋ ਗਈ ਕਿ ਭਾਰਤੀ ਜਨਤਾ ਪਾਰਟੀ ਨਾਲ ਲੋਕ ਪਿੰਡਾਂ ਦੇ ਵਿੱਚ ਜੋੜ ਹੈ, ਸਾਡੇ ਨਾਲ ਬਹੁਤ ਵੱਡੀ ਗਿਣਤੀ ਵਿੱਚ ਜੁੜ ਗਏ।
ਇੱਕ ਜਿਵੇਂ ਪੱਤਰਕਾਰਾਂ ਦੇ ਸਰਕਾਰ ਵੱਲੋਂ ਲੱਗੇ ਹਮਲੇ ਦਾ ਕਰਾਏ ਆ, ਉਹਨਾਂ ਨੂੰ ਕਿਵੇਂ ਦੇਖਦੇ ਆ ਜੀ? ਪੱਤਰਕਾਰਾਂ ਤੇ ਲਗਾਤਾਰ ਹਮਲੇ ਕਰਵਾਏ ਜਾ ਰਹੇ ਆ ਸਰਕਾਰ ਵੱਲੋਂ, ਉਹਨਾਂ ਨੂੰ ਕਿਵੇਂ ਦੇਖਦੇ ਆ ਜੀ?
ਦੇਖੋ, ਲਾਅ ਐਂਡ ਆਰਡਰ ਤਾਂ ਹਰ ਤਰੀਕੇ ਦੇ ਨਾਲ ਫੇਲ ਹੀ ਹੋ ਚੁੱਕਾ ਵਾ, ਚਾਹੇ ਉਹ ਪੱਤਰਕਾਰ ਸਾਡੇ ਭਰਾ ਹੋਣ, ਕਿਉਂਕਿ ਪੱਤਰਕਾਰ ਜਿਹੜੀ ਆ ਉਹ ਉਹਨਾਂ ਦੀ ਭੂਮਿਕਾ ਬੜੀ ਅਹਿਮ ਆ। ਉਹ ਸਾਨੂੰ ਪਬਲਿਕ ਔਰ ਐਡਮਿਨਿਸਟ੍ਰੇਸ਼ਨ ਦੇ ਨਾਲ ਜੋੜਦੀ ਆ। ਜਿਹੜੇ ਪੱਤਰਕਾਰਾਂ ਤੋਂ ਹੀ ਸਾਰੀ ਸਾਰੀ ਖਬਰਾਂ ਜਿਹੜੀਆਂ ਲੋਕ ਜਿਹੜੇ ਚਾਹ ਵੀ ਨਹੀਂ ਸੁਣਦੇ ਜਦ ਤੱਕ ਅਖਬਾਰਾਂ ਜਾਂ ਸੋਸ਼ਲ ਮੀਡੀਆ ਨਾ ਦੇਖ। ਔਰ ਜੇ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ ਜਾਂ ਗਰੀਬ ਲੋਕਾਂ ਨੂੰ ਜਾਂ ਹੋਰ ਜਿੱਥੇ ਜਿੱਥੇ ਵੀ ਲਾਅ ਐਂਡ ਆਰਡਰ ਦੀ ਇੰਨੀ ਸਮੱਸਿਆ ਹੋ ਗਈ ਆ ਕਿ ਹਰੇਕ ਜਗ੍ਹਾ ਤੇ ਥਾਂ ਥਾਂ ਚੋਰੀ, ਲੁੱਟਾਂ, ਖੋਹਾਂ, ਡਕੈਤੀਆਂ ਇਹ ਹੋ ਰਹੀਆਂ ਨੇ। ਸੋ ਇਸ ਕਰਕੇ ਲਾਅ ਐਂਡ ਆਰਡਰ ਵਿੱਚ ਤਾਂ ਪੰਜਾਬ ਦੀ ਝਾੜੂ ਸਰਕਾਰ ਪੂਰੀ ਤਰ੍ਹਾਂ ਫੇਲ ਆ। ਤਾਂ ਮੈਂ ਸਮਝਦਾ ਕਿ ਪੱਤਰਕਾਰ ਭਰਾਵਾਂ ਦਾ ਵੀ ਬਣਦਾ ਮਾਨ ਸਨਮਾਨ ਉਹਨਾਂ ਨੂੰ ਮਿਲਣਾ ਚਾਹੀਦਾ, ਉਹਨਾਂ ਦੀ ਪ੍ਰੋਟੈਕਸ਼ਨ ਜਿਹੜੀ ਆ ਉਹ ਕਰਨੀ ਬਹੁਤ ਜ਼ਰੂਰੀ।
ਠੀਕ।